ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦੱਬਣ ਵਾਲੀ ਨਹੀਂ ਆ। ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ, ਇਹ ਹੋਣਾ ਨਹੀਂ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ, bhana sidhu ਦੀ ਫੈਮਿਲੀ ਅਤੇ lakha sidhana ਦੇ ਸਾਥੀਆਂ ਤੇ ਪਰਚਾ ਹੋ ਚੁੱਕਿਆ ਹੈ, ਜਿਸ ਵਿੱਚ 12 ਅਲੱਗ ਧਾਰਾ ਲੱਗੀਆਂ ਨੇ ਅਤੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਨੈਸ਼ਨਲ ਹਾਈਵੇ ਘੇਰਿਆ ਗਿਆ ਸੀ, ਜਿਸ ਦੇ ਚੱਲਦਿਆਂ bhana sidhu ਦੇ ਫਾਦਰ, ਬ੍ਰਦਰ ਅਤੇ ਸਿਸਟਰ ਤੇ ਪਰਚਾ ਦਰਜ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਪਿੰਡ ਦੇ ਸਰਪੰਚ ਅਤੇ lakha sidhana ਦੇ ਸਣੇ 17 ਹੋਰ ਜਣਿਆਂ ਤੇ ਪਰਚਾ ਦਰਜ ਹੋਇਆ ਹੈ, ਜਿਸ ਤੋਂ ਬਾਅਦ lakha sidhana ਹਾਲ ਹੀ ਵਿੱਚ ਲਾਈਵ ਆਏ ਨੇ ਅਤੇ ਲਾਈਵ ਆ ਕੇ ਉਹਨਾਂ ਨੇ ਦੱਸਿਆ ਕਿ 3 ਫਰਵਰੀ, ਜਿਸ ਦਿਨ bhagwant mann ਦੀ ਕੋਠੀ ਨੂੰ ਘੇਰਾ ਪਾਇਆ ਗਿਆ ਸੀ, bhana sidhu ਦੀ ਸਿਸਟਰ ਜੋ ਕਿ ਇੱਕ ਟੀਚਰ ਹੈ, ਉਹ ਆਪਣੀ ਡਿਊਟੀ ਤੇ ਸਨ ਅਤੇ bhana sidhu ਦੇ ਫਾਦਰ ਆਪਣੇ ਘਰ ਵਿੱਚ ਸਨ ਅਤੇ ਫਿਰ ਉਹਨਾਂ ਤੇ ਕਿਸ ਚੀਜ਼ ਦਾ ਪਰਚਾ ਹੋ ਗਿਆ। lakha sidhana ਵੱਲੋਂ ਕਿਹਾ ਗਿਆ ਕਿ ਉਹਨਾਂ ਨਾਲ ਸ਼ਰੇਆਮ ਧੱਕਾ ਹੋ ਰਿਹਾ ਏ ਅਤੇ ਉਹਨਾਂ ਤੇ ਝੂਠੇ ਪਰਚੇ ਦਰਜ ਕਰਵਾਏ ਜਾ ਰਹੇ ਨੇ। ਬਾਕੀ ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਡ bhana sidhu ਦੀ ਰਿਹਾਈ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।